ਕੁੰਭੜਾ 'ਚ ਬੀਤੇ ਦਿਨੀ ਨੌਜਵਾਨਾਂ ਤੇ ਹੋਏ ਤੇਜ਼ਧਾਰ ਹਥਿਆਰਾਂ ਦੇ ਹਮਲੇ ਤੋਂ ਬਾਅਦ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਨੇ ਮੋਹਾਲੀ ਦਾ ਏਅਰਪੋਰਟ ਰੋਡ ਜਾਮ ਉਹਨਾਂ ਵੱਲੋਂ ਕਰ ਦਿੱਤਾ ਗਿਆ ਔਰ ਲਾਸ਼ ਨੂੰ ਸੜਕ ਦੇ ਉੱਤੇ ਰੱਖ ਕੇ ਪ੍ਰਦਰਸ਼ਨ ਜਿਹੜਾ ਉਹ ਜਾਰੀ ਹੈ। ਪ੍ਰਵਾਸੀ ਨੌਜਵਾਨਾਂ ਵੱਲੋਂ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਦੋ ਨੌਜਵਾਨਾਂ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਜਦੋਂ ਹਮਲਾ ਹੁੰਦਾ ਹੈ ਤਾਂ ਉਹਨਾਂ ਦੇ ਵਿੱਚੋਂ ਇੱਕ ਦਾ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰਾ ਗੰਭੀਰ ਰੂਪ 'ਚ ਜ਼ਖਮੀ ਹੈ। ਤਮਾਮ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚੇ ਆ। ਦੂਸਰੀ ਤਰਫ ਦੇਖੋ ਵੀ ਹਰੇਕ ਤਰਫ ਜਿਹੜੇ ਨੌਜਵਾਨ ਨੇ ਉਹ ਇਸ ਜਗ੍ਹਾ ਤੇ ਖੜੇ, ਪਰ ਪੂਰਾ ਰਸਤਾ ਜਿਹੜਾ ਹੈ ਬਲੌਕ ਕੀਤਾ ਗਿਆ। ਇਹ ਰਸਤਾ ਜੇ ਟੈਕਨੀਕਲੀ ਸਮਝਾਈਏ ਤਾਂ ਏਅਰਪੋਰਟ ਰੋਡ ਵੱਲ ਜਾ ਰਿਹਾ, ਦੂਸਰਾ ਰਸਤਾ ਇਹ ਸੈਕਟਰ ਅਠਾਹਠ ਤਰੇਹਠ ਤੋਂ ਹੁੰਦਾ ਹੋਇਆ ਚੰਡੀਗੜ੍ਹ ਵੱਲ ਜਾਂਦਾ। ਇਹ ਰਸਤਾ ਜਿਹੜਾ ਇਹ ਸਿੱਧਾ ਚੰਡੀਗੜ੍ਹ ਔਰ ਮੋਹਾਲੀ ਅੰਤਰਰਾਸ਼ਟਰੀ ਹਵਾਈ ਅੱਡੇ ਨੂੰ ਜਾਂਦਾ ਹੈ, ਲੇਕਿਨ ਇਹ ਰਸਤਾ ਪੂਰੇ ਦਾ ਪੂਰਾ ਬਲੌਕ ਕੀਤਾ ਗਿਆ। ਵੀ ਇਸ ਇਲਾਕੇ ਦੇ ਰਹਿਣ ਵਾਲੇ ਹੋ?
ਮੇਰੇ ਪਿੰਡ ਦਾ ਜੀ, ਕੁੰਬੜੇ ਦਾ ਜੀ। ਤੇ ਜਿਹੜੀ ਰਾਤ ਘਟਨਾ ਹੋਈ ਹੈਗੀ, ਇਹ ਸੋਲਾਂ ਸੋਲਾਂ ਸਾਲ ਦੇ ਦੋ ਜਵਾਕ ਸੀਗੇ ਛੋਟੇ, ਤੇ ਜਿਹੜੇ ਮਾਰਨ ਵਾਲੇ ਨੇ ਉਹ ਵੀ ਛੋਟੇ ਛੋਟੇ ਜਵਾਕ ਨੇ ਸੋਲਾਂ ਸਾਲ ਦੇ, ਉਹ ਪ੍ਰਵਾਸੀ ਨੇ ਬਸ। ਤੇ ਇੱਕ ਦੇ ਸਿਰ ਤੇ ਪਿੱਛੇ ਮਾਰਿਆ ਗਿਆ, ਸਿਰ ਪਾੜਿਆ ਗਿਆ, ਤੇ ਉਹ ਤਾਂ ਉਸੇ ਟਾਈਮ ਪੂਰਾ ਹੋ ਲਿਆ, ਜਿਹਦੀ ਹੁਣ ਡੈੱਡ ਬੋਡੀ ਪਈ ਹੈਗੀ। ਠੀਕ ਹੈ। ਤੇ ਕਾਰਵਾਈ ਪੁਲਿਸ ਵੱਲੋਂ ਕੋਈ ਨਹੀਂ ਹੈਗੀ। ਸਾਰੀ ਰਾਤ ਤੜਫਦੇ ਰਹੇ ਤੇ ਅੱਜ ਸਵੇਰ ਦੇ ਸਾਰਾ ਪਿੰਡ ਲਾਗ ਜਿਹੜੇ ਇਲਾਕਾ ਨਿਵਾਸੀ, ਸ਼ਹਿਰੀ ਵਾਸੀ ਸਾਰੇ ਪਰਿਵਾਰ ਦੇ ਨਾਲ ਖੜੇ ਨੇ, ਤੇ ਪੁਲਿਸ ਵੱਲੋਂ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਿਰਫ ਟਾਈਮ ਟਪਾਈ ਜਾ ਰਿਹਾ ਹੈਗਾ, ਕਰ ਰਹੇ ਜੀ, ਕਰ ਰਹੇ ਜੀ, ਕਰ ਰਹੇ ਜੀ, ਕਰ ਰਹੇ ਜੀ।
ਪਰ ਹੁਣ ਇਹ ਸਹਿਮਤੀ ਨੂੰ ਕੀ ਗੱਲ ਹੋਈ? ਸਹਿਮਤੀ ਕਰਨ ਨੂੰ ਕਹਿ ਰਹੇ ਕੋਈ ਕੀ ਗੱਲ
ਸਹਿਮਤੀ ਹਲੇ ਕੋਈ ਨਹੀਂ ਜੀ, ਪਰਿਵਾਰ ਦੀ ਇਹੀ ਸਹਿਮਤੀ ਹੈਗੀ, ਜਦੋਂ ਤੱਕ ਸਾਡੇ ਉਹਨਾਂ ਵਿੱਚੋਂ ਕੋਈ ਇੱਕ ਦੋ ਜਣਾ ਨਹੀਂ ਫੜ ਹੁੰਦਾਗਾ, ਅਸੀਂ ਇੱਥੇ ਤੱਕ ਨਹੀਂ ਹਿੱਲਾਂਗੇ।
ਨਹੀਂ ਕਹਿੰਦੇ ਨੇ ਬਈ ਫੜਿਆ ਨੌਜਵਾਨ ਕੋਈ?
ਤੇ ਉਹ ਹਾਲੇ ਤੱਕ ਪੁਲਿਸ ਨੇ ਕੁਝ ਵੀ ਨਹੀਂ ਦੱਸਿਆ ਹੈਗਾ। ਹਾਲੇ ਤਾਂ ਸਿਰਫ ਜਿਹੜਾ ਵੈਰੀਫਿਕੇਸ਼ਨ ਵਾਸਤੇ ਕਿਸੇ ਤੋਂ ਪੁੱਛ ਪੜਤਾਲ ਕਰੀ ਹੈ ਕਿ ਸਿਰਫ ਉਹ ਇੱਕ ਉਹ ਫੜਿਆ ਤੇ ਉਸੇ ਨੂੰ ਕਹੀ ਗਈ ਵੀ ਉਹ ਫੜਿਆ ਵੀ ਉਹ ਫੜਿਆ ਵੀ ਜੀ। ਉਹ ਤਾਂ ਸਿਰਫ ਉਹਨਾਂ ਦੇ ਫੋਨ ਨੰਬਰ, ਮੋਬਾਈਲ ਨੰਬਰ ਮਿਲੇ ਨੇ, ਜਿਵੇਂ ਪਿੰਡ ਵਿੱਚ ਸਾਥੀ ਹੁੰਦੇ ਆ ਜਾਂ ਉੱਠਦੇ ਬੈਠਦੇ ਹੁੰਦੇ ਹੈਗੇ। ਠੀਕ ਹੈ। ਪ੍ਰਵਾਸੀਆਂ ਦੀ ਗਿਣਤੀ ਭਰਮਾਰ ਵੱਧ ਰਹੀ ਹੈਗੀ, ਤੇ ਜਿੰਨੇ ਪ੍ਰਵਾਸੀ ਅਸੀਂ ਇਕੱਲੇ ਦੋਸ਼ੀ ਪ੍ਰਵਾਸੀਆਂ ਨੂੰ ਨਹੀਂ ਜਾਂ ਸਰਕਾਰਾਂ ਨੂੰ ਨਹੀਂ ਹੈਗਾ, ਉਨੇ ਹੀ ਦੋਸ਼ ਸਾਡਾ ਹੈਗਾ ਜਿਹੜੇ ਅਸੀਂ ਇਹਨਾਂ ਨੂੰ ਰਹਿਣ ਵਾਸਤੇ ਮਕਾਨ ਦਿੰਦੇ ਹੈਗੇ, ਉੱਤੋਂ ਪੁਲਿਸ ਥਾਣੇ ਵਿੱਚ ਜਾਂ ਕਿਸੇ ਹੋਰ ਦਫ਼ਤਰਾਂ ਵਿੱਚ ਇਹਨਾਂ ਦੀ ਸਿਫਾਰਿਸ਼ ਕਰਦੇ ਹੈਗੇ, ਤੇ ਉਲਟਾ ਜਦੋਂ ਵੋਟਾਂ ਬਣਾਉਣੀਆਂ ਹੁੰਦੀਆਂ ਕਿ ਅਸੀਂ ਇਹਨਾਂ ਦੇ ਨਾਲ ਖੜ੍ਹਦੇ ਹੈਗੇ, ਅਸੀਂ ਕੋਲ ਖੜ੍ਹ ਕੇ ਵੋਟਾਂ ਬਣਾਉਂਦੇ ਤੇ ਉਹਨਾਂ ਨੂੰ ਲਿਖ ਕੇ ਦਿੰਦੇ ਨੇ ਭਈ ਹਾਂ ਸਾਡੇ ਪੰਦਰਾਂ ਸਾਲਾਂ ਤੋਂ ਵੀਹ ਸਾਲਾਂ ਤੋਂ ਰਹਿ ਰਿਹਾ ਬੰਦਾ ਇਹ, ਤਾਂ ਜਾ ਕੇ ਕਿਤੇ ਉਹਦੀ ਵੋਟ ਬਣ ਜਾਏਗੀ। ਆਧਾਰ ਕਾਰਡ ਦੋ ਦੋ ਕੋਡ ਤੇ ਵੋਟਰ ਕਾਰਡ ਸਿਆਸੀ ਪਾਰਟੀਆਂ ਨੇ ਆਪਣਾ ਲਾਹਾ ਲੈਣ ਵਾਸਤੇ ਇਕੱਲੇ ਇਕੱਲੇ ਪ੍ਰਵਾਸੀਆਂ ਦੀਆਂ ਦੋ ਦੋ ਵੋਟਾਂ, ਤਿੰਨ ਤਿੰਨ ਵੋਟਾਂ ਬਣਾਈਆਂ ਹੋਈਆਂ ਨੇ।
ਬਿਲਕੁਲ ਬਿਲਕੁਲ। ਸੋ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਇਸ ਵਕਤ ਵੀ ਤਮਾਮ ਪਿੰਡ ਵਾਲੇ ਜਿਹੜੇ ਨੇ ਉਹ ਇਕੱਤਰ ਹੋਏ ਹੈ। ਸੋ ਆਮ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹੁਣ ਹਾਲਾਤ ਕੀ ਨੇ, ਕਿਉਂਕਿ ਇੱਕ ਪਾਸੇ ਪ੍ਰਦਰਸ਼ਨ ਕੀਤਾ ਜਾ ਰਿਹਾ ਸੜਕ ਦੇ ਉੱਤੇ, ਲੇਕਿਨ ਹਾਲਾਤ ਜੇਕਰ ਕਰੀਏ ਤਾਂ ਹੁਣ ਸਹਿਮਤੀ ਹੁੰਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਜਿਹੜਾ ਰਸਤਾ ਹੈ ਜਾਂ ਫਿਰ ਸੜਕਾਂ ਜਿਹੜੀਆਂ ਨੇ ਉਹ ਜਾਮ ਕੀਤੀਆਂ ਜਾਣੀਆਂ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਜਿਹੜਾ ਕਹਿਣਾ ਹੈ ਕਿ ਅਸੀਂ ਇਸੇ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਦੇ ਰਵਾਂਗੇ, ਲੇਕਿਨ ਪ੍ਰਵਾਸੀਆਂ ਨੂੰ ਜੇਕਰ ਰੁਕਣ ਦੇਣਾ ਹੈ ਤਾਂ ਉਹਨਾਂ ਦੀ ਤਲਾਸ਼ੀ ਹੋਣੀ ਚਾਹੀਦੀ।
ਤਾਂ ਜਕਾਰੇ ਔਰ ਦੂਸਰੀ ਤਰਫ ਪ੍ਰਦਰਸ਼ਨ ਜਿਹੜਾ ਉਹ ਲਗਾਤਾਰ ਵੱਧ ਰਿਹਾ ਹੈ ਕਿ ਪੁਲਿਸ ਦੇ ਨਾਲ ਕੀ ਕੁਝ ਗੱਲ ਹੁੰਦੀ ਹੈ, ਪਰ
ਖਰੜ ਚ Mohali 'ਚ ਐਵੇਂ ਦਾ ਹਾਲ ਹੈਗਾ ਜੋ ਕਿ ਪੰਜਾਬੀ ਵਿਰਲਾ ਵਾਂਝਾ, ਠੀਕ ਹੈ, ਦਿਸਦਾ ਹੈਗਾ, ਠੀਕ ਹੈ, ਭਈਆ ਵਾ ਤੇ ਇੰਨਾ ਹੀ ਨਹੀਂ ਫੈਲ ਗਿਆ ਹੈਗਾ।
ਵੀਰੇ, ਹੁਣ ਇਹ ਗੱਲਾਂ ਕਰ ਰਿਹਾ ਯਾਰ, ਮੇਰੀ ਗੱਲ ਸੁਣ, ਇਹ ਵੀ- ਵੀਰੇ ਗੱਲਾਂ ਕਰ ਰਹੇ ਹਸਪੀਟਲ ਦੀਆਂ।
ਹੁਣ ਦੇਖ ਲਓ, ਸ਼ਰੇਆਮ ਕਤਲ ਆ ਯਾਰ।
ਹਸਪੀਟਲ ਦਾ ਮਸਲਾ ਹੋਰ ਹੈ ਯਾਰ, ਹਸਪੀਟਲ ਦਾ ਮਸਲਾ ਹੋਰ ਆ। ਉਰੇ ਤਾਂ ਪ੍ਰਵਾਸੀਆਂ ਦੀ ਗੱਲ ਚੱਲ ਰਹੀ ਹੈ ਵੀ ਜਿਹੜੇ ਪੀਜੀਆਂ 'ਚ ਰਹਿ ਰਹੇ ਆ, ਕੱਢੋ ਉਹਨਾਂ ਨੂੰ ਬਾਹਰ ਯਾਰ। ਤਿੰਨ ਘੰਟੇ ਜਦੋਂ ਤਿੰਨ ਘੰਟੇ ਮੈਂ ਨਾਮ ਮੁੰਡਿਆਂ ਨੇ ਬਾਹਰ ਕੱਢੇ ਪੰਜਾਬ ਦੇ, ਨਾਮ ਬਦਲ ਦਿਓ ਯਾਰ।
ਹੂੰ
ਰੱਖਦੇ ਕਿਉਂ ਪਹਿਲਾਂ ਤੁਸੀਂ ਰੱਖਦੇ ਕਿਉਂ ਪ੍ਰਵਾਸੀ ਰੱਖਦੇ ਵੀ ਤਾਂ ਪੀਜੀ?
ਕਿਸੇ ਨੇ ਨਹੀਂ ਰੱਖੇ ਵੀਰ, ਇੱਥੇ ਵੈਸੇ ਕੋਈ ਕਾਨੂੰਨ ਨਹੀਂ ਆ।
ਕਿਸੇ ਨੇ ਦਸ ਦਸ ਹਜ਼ਾਰ ਰੱਖੇ ਵੇ ਇਹਨਾਂ ਨੇ ਜੀ।
ਪੰਜਾਬ ਦੇ ਵਿੱਚ ਕੋਈ ਕਾਨੂੰਨ ਨਹੀਂ ਆ, ਹਰੇਕ ਦੇਸ਼ ਦੇ ਵਿੱਚ ਕਾਨੂੰਨ ਆ। ਆਪਾਂ ਹਿਮਾਚਲ ਚ ਜਾਂਦੇ, ਹਿਮਾਚਲ ਦਾ ਬੰਦਾ ਹਿਮਾਚਲ ਚ ਕੰਮ ਕਰੇਗਾ।
ਯਾਰ ਬਾਬੇ, ਹਿਮਾਚਲ ਵਾਲੇ ਗੱਡੀ ਦੇਖ ਕੇ ਬ੍ਰੇਕਾਂ ਮਾਰਦੇ ਆ ਹਿਮਾਚਲ ਵਾਲੇ।
ਹਾਂ ਹਾਂ, ਹਿਮਾਚਲ ਦਾ ਬੰਦਾ ਹਿਮਾਚਲ 'ਚ ਕੰਮ ਕਰੇਗਾ। ਇੱਕ ਪੰਜਾਬ ਐਵੇਂ ਦਾ ਜਿਹੜਾ ਬੰਦਾ ਇੱਥੇ ਆਉਂਦਾ, ਮੂੰਹ ਚੱਕ ਕੇ ਆਧਾਰ ਕਾਰਡ ਬਣਾ ਲੈਂਦਾ, ਚਲੋ ਵੀ ਜਗ੍ਹਾ ਵੀ ਲੈ ਲਓ, ਸ਼ਾਮਲਾਟ ਲੈ ਲਓ।
ਸ਼ਾਮ ਲਾਟ ਬਣਾ ਲੈਂਦਾ ਬੰਦਾ।
ਪੰਜਾਬ ਹੈ ਕਿੱਡਾ ਕਿੱਡਾ ਕੁ, ਜ਼ਿਆਦਾ ਨਹੀਂ ਤੁਸੀਂ ਰਾਜਸਥਾਨ ਤੁਸੀਂ ਚਲੇ ਜਾਓ, ਬੀਕਾਨੇਰ, ਉੱਥੇ ਤੁਹਾਨੂੰ ਜ਼ਮੀਨ ਨਹੀਂ ਤੁਹਾਨੂੰ ਮਿਲਦੀ।
ਪੰਜਾਬ ਦੀ ਗੱਡੀ ਬਾਬੇ, ਪੰਜਾਬ ਵਾਲੇ ਦੀ ਗੱਡੀ ਦੇਖ ਕੇ ਨਾ, ਮੈਂ ਖੁਦ ਕਹਿ ਰਿਹਾ, ਹਰਿਆਣੇ ਵਿੱਚ ਜਾਂਦੇ ਟੂਰ ਕੱਢਣ, ਪੰਜਾਬ ਵਾਲਿਆਂ ਦੀ ਗੱਡੀ ਦੇਖ ਕੇ ਨਾ ਚ- ਚੋੜ ਕਰਦੇ ਆ, ਕੱਟ ਮਾਰਦੇ ਆ, ਸਾਈਡ ਨਹੀਂ ਦਿੰਦੇ, ਹੋਰਨ ਮਾਰੂਗੇ, ਲੜੂਗੇ, ਹਾਂ ਬਾਈ ਕਿਆ ਹੋਇਆ, ਜਦੀ ਬੁਲਾ ਲੂੰਗੇ ਰਾਜੂ, ਇਹ ਲੜਨ ਵਾਸਤੇ।
ਇਹ ਕੀ ਆ? ਇਹ ਇੱਕ ਸੀਗਾ। ਹਾਂ ਹਾਂ
ਏਕਾ ਕਰਦੇ ਆ ਸਰ।
ਤੇ ਹੁਣ ਹੁਣ ਇੱਥੇ ਕੀ ਹੱਲ ਹੋਇਆ ਮਸਲਾ ਵੀ ਕੀ ਗੱਲ ਹੁਣ?
ਵੀਰੇ, ਹੱਲ ਇਹ ਆ ਹੁਣ।
ਕੋਈ ਨਾ ਕੋਈ ਮੁੱਦਾ ਹੋਣਾ ਚਾਹੀਦਾ ਕਿ ਬਾਈ ਸਾਹਿਬ ਆਪਣੇ ਪੰਜਾਬ 'ਚ ਪੰਜਾਬੀ ਕੰਮ ਕਰਨੇ ਚਾਹੀਦੇ, ਜਿਹੜੇ ਕੰਮ ਕਰਨਾ ਹੈ ਕੰਮ ਕਰਨ ਤੋਂ ਜਗ੍ਹਾ ਲੈ ਕੇ ਮਕਾਨ ਨਾ ਬਣਾਉਣਾ ਤੇ।
ਭਾਈ ਦਸ ਹਜ਼ਾਰ ਰੁਪਈਆ ਆ ਜਾਏ ਨਾ, ਦਸ ਹਜ਼ਾਰ ਰੁਪਈਆ ਆ ਕੇ ਇੱਥੇ ਬਚ ਜਾਏ, ਕਿਸੇ ਨੇ ਪੁੱਛਣਾ ਨਹੀਂ ਹੈ
ਵੀਰ ਜੀ, ਜਿਹੜਾ ਮੇਨ ਜਿਹੜਾ
ਬਸ।
ਤੇ ਕੋਈ ਭਲਾ ਉਧਰੋਂ ਕਤਲ ਕਰਕੇ ਆਇਆ ਕੀ ਹੈ। ਗੱਲ ਇਹ ਹੈ, ਮਸਲਾ ਹਾਲੀ ਦਾ ਇਹ ਹੈ, ਪੀਜੀ ਹੈ ਜਿਹੜੇ ਪੰਜਾਬੀ ਬੰਦਿਆਂ ਨੇ ਚੜਾਏ ਹੋਏ ਹੈ, ਉਹਨਾਂ ਨੂੰ ਆਪ ਸੋਚਣਾ ਚਾਹੀਦਾ ਕਿ ਆਪ ਉਹ ਆਪਣੀ ਸਹਿਮਤੀ ਨਾਲ ਭਈਆਂ ਤੋਂ ਖਾਲੀ ਕਰਵਾਉਣ। ਜਿਹੜੇ ਬਾਹਰ ਬੈਠੇ ਆ ਉਹ ਬਾਹਰ ਵੀ ਡਾਲਰ ਕਮਾਉਂਦੇ ਆ, ਇੱਥੇ ਵੀ ਉਹਨਾਂ ਨੇ ਭਈਆਂ ਨੂੰ ਚੜਾਇਆ ਹੋਇਆ, ਉਹ ਆਪਣਾ ਖਾਲੀ ਕਰਵਾਉਣ ਆਰਾਮ ਨਾਲ, ਕੋਈ ਮਸਲਾ ਕੋਈ ਵਿਗੜਨ ਦੀ ਗੱਲ ਹੀ ਨਹੀਂ।
ਠੀਕ ਹੈ, ਇੱਕ ਭਈਆ ਆਉਂਦਾ,
ਪਿੰਡ ਵਾਲੇ ਜਿਹੜੇ ਇਹਨਾਂ ਦਾ ਸਾਥ ਦੇਣ ਤੇ ਆਪਣੇ ਜਿੰਨੇ ਆ ਭਈਏ, ਜ਼ਿਆਦਾਤਰ ਪੰਜਾਬੀਆਂ ਦੇ ਪੀਜੀ ਆ, ਉਹ ਆਪਣਾ ਪੰਜਾਬੀ ਆਪਣੇ ਸਹਿਮਤੀ ਨਾਲ ਭਈਆਂ ਨੂੰ ਕੱਢਣ। ਕੌਣ ਲੜਾਈ ਵਾਲਾ ਕੰਮ ਹੀ ਨਹੀਂ ਜੀ, ਪਿਆਰ ਨਾਲ ਕੱਢਣ ਜੀ।
ਠੀਕ ਹੈ, ਮੈਂ ਦੇਖੋ ਵੀਰ ਜੀ, ਇੱਕ ਮਿੰਟ, ਮੈਂ ਇੱਕ ਮਿੰਟ ਉੱਧਰ ਦਾ ਰਹਿਣਾ ਨਾ ਮਲੋਟ ਮੁਕਤਸਰ ਸਾਹਿਬ ਦਾ। ਸਾਡੇ ਉੱਧਰ ਜ਼ਿਆਦਾਤਰ ਕੋਈ ਪ੍ਰਵਾਸੀ ਤੁਹਾਨੂੰ ਵਿਰਲਾ ਵਾਂਝਾ ਤੁਹਾਨੂੰ ਦਿਸੇਗਾ। ਐ ਨਹੀਂ ਗਾ ਜਿੱਥੇ ਇੱਥੇ ਤਾਂ ਆਮ ਹੀ ਜਿਵੇਂ ਕੀ ਜੰਗਲ ਦੀ ਬਣਾ ਰੱਖਿਆ ਹੈਗਾ। ਇੱਕ ਭਈਆ ਆਉਂਦਾ, ਵੀਹਾਂ ਦੀ ਫੋਨ ਕਰਦਾ, ਯਹਾਂ ਪਰ ਅੱਛਾ ਹੈ, ਆਜੋ। ਉਹ ਵੀਹ ਅੱਗੇ ਜਨ ਵੀਹ ਨੂੰ ਕਾ ਕਰਦਾ, ਚਾਲੀ ਇੱਥੇ ਆਉਂਦੇ ਆ।